ਦੇਖੋ ਜੀ, ਅੱਜ ਅਸੀਂ ਬੂਟੇ ਆਏ, ਸਾਡਾ ਬੱਬੂ ਵੀਰ ਆ ਚੁੱਕਿਆ ਹੈ ਯੋਗਦਾਨ ਪਾਉਣ ਲਈ।
ਇਹ ਵੀ ਕਹਿੰਦਾ ਯੋਗਦਾਨ।
ਕਹਿੰਦਾ ਮੈਂ ਵੀ ਨਾਲ ਬੂਟੇ ਲਵਾਉਂਗਾ, ਕਿ ਨਹੀਂ ਬੱਬੂ ਵੀਰੇ?
ਹਾਂ ਹਾਂ ਵੀਰੇ, ਆਪਾਂ ਬੂਟੇ ਲਾਉਣੇ ਨੇ ਆਪਾਂ ਨੇ।
ਵੀਰੇ ਨੇ ਪਹਿਲਾਂ ਵੀ ਆਹ ਬੂਟੇ ਲਾਏ ਨੇ ਇੱਥੇ, ਤੇ ਹੁਣ ਮੈਂ ਯਾਰ ਜੱਗੀ ਨੇ ਕਿਹਾ ਵੀ ਅਸੀਂ ਵੀ ਯੋਗਦਾਨ ਪਾਉਣਾ। ਕਿਉਂ ਜੱਗੀ ਵੀਰੇ?
ਬਿਲਕੁਲ ਬਾਈ, ਚਾਹੀਦਾ। ਆਪਾਂ ਤਾਂ ਇਹ ਕੰਮ 'ਚ ਪਹਿਲੀ ਮੋਹਰੀ ਆ, ਜਿੱਥੇ ਵੀ
ਤੇ
ਸਹੀ ਗੱਲ ਆ ਵੀਰੇ।
ਮੌਕਾ ਮਿਲਦਾ ਆਪਾਂ ਲਾ ਲਈਦੇ ਨੇ।
ਇਹ ਜਾਣੀ ਬੂਟੇ ਆਪਾਂ ਨੂੰ ਲਾ ਕੇ ਆਪਾਂ ਨੂੰ ਸਾਂਭਣੇ ਵੀ ਚਾਹੀਦੇ ਨੇ।
ਸਾਂਭਣੇ ਵੀ ਚਾਹੀਦੇ ਨੇ,
ਸਾਂਭਣੇ ਵੀ ਪੈਣੇ।
ਜੇ ਹੁਣ ਆਪਾਂ ਲਾ ਤੇ ਨਾ, ਆਪਾਂ ਨੂੰ ਸਾਂਭਣੇ ਵੀ ਚਾਹੀਦੇ ਨੇ ਨਾ ਜੀ,
ਬਿਲਕੁਲ ਬਿਲਕੁਲ। ਹਾਂ,
ਗੱਲ ਤਾਂ ਸਾਂਭਣ ਦੀ ਹੋਈ ਆ ਬਾਈ, ਲਾਉਣ ਨੂੰ ਤਾਂ ਹੜਿੱਕੇ ਲਾ
ਪਾਣੀ ਪੂਣੀ ਵੀ ਪਾਉਣਾ ਪੈਣਾ, ਠੀਕ ਨੀ?
ਹੁਣ ਦੇਖ ਆਪਾਂ ਬਈ ਡਿਊਟੀ ਆਫ ਕੀਤੀ ਆ, ਅੱਜ ਆਪਾਂ ਬੂਟੇ ਲਾ ਚੱਲੇ, ਠੀਕ
ਦਿੰਦਾ।
ਹਾਂ,
ਆ ਨਾ? ਹੁਣ ਆਪਾਂ ਨੇ ਕੀ ਕਰਿਆ ਕਰਨਾ ਵਾ, ਆਪਾਂ ਨੇ ਬਾਰੀਆਂ ਬੰਨ ਲੈਣੇ ਵੀ ਜਿਹਦੀ ਡਿਊਟੀ ਆਫ ਆ ਭਾਈ ਪਾਣੀ ਪਾ ਦਿਓ, ਕਿੱਡੀ ਗੱਲ ਆ, ਕਿ ਨਹੀਂ?
ਉਹ ਪਾਣੀ ਪਾ ਕੇ ਜਾਊਗਾ, ਠੀਕ ਆ, ਚਾਹੇ ਉਹ ਆਪਦਾ ਪਹਿਲਾਂ ਪਾ ਦੇਵੇ, ਸਵੇਰੇ ਪਾ ਦੇਵੇ।
ਹਾਂ, ਬਾਕੀ ਵੀਰੇ ਕੋਈ ਵੀ ਪੰਪ ਵਾਲੇ ਨੇ, ਕੋਈ ਵੀ ਬੰਦਾ ਚਾਹੇ ਆਪਦੇ ਵੀਰੇ ਘਰੇ ਆ, ਚਾਹੇ ਪਿੰਡ ਦੀ ਸਾਂਝੀ ਜਗ੍ਹਾ ਹੈ, ਜਿੱਥੇ ਵੀ ਤੁਹਾਨੂੰ ਵੀਰੇ ਜਗ੍ਹਾ ਮਿਲਦੀ ਹੈ ਬੂਟੇ ਜ਼ਰੂਰ ਲਾਓ, ਠੀਕ ਆ ਨਾ?
ਸੂਰਜ ਵੀਰੇ ਇੱਕ ਗੱਲ ਹੈਗੀ ਆ, ਇਹ ਨਾ ਆਪਣੀ ਧਰਤੀ ਆਪਣੀ ਮਾਂ ਇਹ, ਠੀਕ ਨੀ ਗੱਲ?
ਬਿਲਕੁਲ ਜੀ ਬਿਲਕੁਲ।
ਜੇ ਹੁਣ ਆਪਣੀ ਮਾਂ ਨੂੰ ਹੁਣ ਆਪਣਾ ਲੋੜ ਆ ਇਹਨੂੰ, ਮੰਨ ਲਾ ਵੀ ਸੂਰਜ ਪੂਰਾ
ਸੰਭਾਲਣ ਦੀ।
ਹਾਂ,
ਤੰਗ ਕਰ ਰਿਹਾ, ਜੇ ਹੁਣ ਆਪਾਂ ਨਹੀਂ ਇਹਦੀ ਇਹਦੇ ਬਾਰੇ ਸੋਚਾਂਗੇ ਵੀਰੇ, ਕਿਸੇ ਨੇ ਨਹੀਂ
ਹਾਂ,
ਹੋਰ ਸੋਚੂ ਕੌਣ?
ਸੋਚਣਾ, ਠੀਕ ਨੀ?
ਬਿਲਕੁਲ ਬਿਲਕੁਲ ਵੀਰੇ।
ਹੁਣ ਸੂਰਜ ਪੂਰਾ ਤੰਗ ਕਰ ਰਿਹਾ, ਹੁਣ ਆਪਾਂ ਨੂੰ ਬੂਟੇ ਲਾਉਣ ਦੀ ਲੋੜ ਆ।
ਹਾਂ, ਹੁਣ ਦੇਖੋ ਮੀਂਹ ਨੂੰ ਆਪਾਂ ਬਈ ਤਰਸੀ ਜਾਂਦੇ ਆ, ਹੁਣ ਲੋਕਾਂ ਦੇ ਜਨਰੇਟਰ ਵੀ ਚੱਲ ਪਏ ਹਨਾ, ਆਪਾਂ ਦੇਖਦੇ ਹੀ ਆ। ਤੇ ਇਹੀ ਜੇ ਕਿਤੇ ਬਈ ਰੁੱਖ ਲੱਗੇ ਹੋਣ, ਮੀਂਹ ਆਵੇ ਕਿ ਨਹੀਂ, ਸਾਉਣ ਦਾ ਮਹੀਨਾ ਹੋਵੇ, ਮੀਂਹ ਆਵੇ ਐਨ ਜੀਰੀਆਂ ਪਲਣ ਬਾਈ, ਆਪਾਂ ਕਹਿੰਦੇ ਆ ਕਿ ਨਹੀਂ?
ਹਾਂ ਸਹੀ ਗੱਲ ਆ। ਬੂਟਾ ਬਹੁਤ ਜ਼ਿਆਦਾ ਘੱਟ ਆ ਵੀਰੇ, ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਬਣਦੀ ਆ ਵੀ ਇੱਕ ਦੋ ਬੂਟੇ ਇੱਕ ਸਾਲ ਦੇ ਵਿੱਚ ਜ਼ਰੂਰ ਲਾਓ ਯਾਰ ਵੀਰੇ ਭਰਾ।
ਹਾਂ, ਜ਼ਰੂਰ ਲਾਓ, ਬਿਲਕੁਲ ਵੀਰੇ।
ਹਾਂ।
ਹੁਣ ਬੱਬੂ ਬਹੁਤਾ ਨਾ ਕਰਨ, ਜੇ ਸਿਰਫ ਕੱਲੀਆਂ ਸੜਕਾਂ ਤੇ ਹੀ ਰੁੱਖ ਲੱਗ ਜਾਣ ਨਾ, ਬਹੁਤ ਆ।
ਹਾਂ ਉਹ ਬਹੁਤ
ਹੂੰ
ਮੈਂ ਨਹੀਂ ਕਹਿੰਦਾ ਵੀ ਸੜਕਾਂ ਤੇ ਆਪਾਂ ਪਿੱਪਲ ਲਾਓ, ਟਾਹਲੀਆਂ ਲਾਓ, ਨਿੰਮ ਲਾ ਲਓ, ਵੀ ਜੇ ਕਿਤੇ ਹਵਾ ਚੱਲਦੀ ਆ ਡਿੱਗਦਾ ਵਾ, ਨੁਕਸਾਨ ਤਾਂ ਘੱਟ ਹੋਊਗਾ।
ਹੂੰ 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 ਹਾਂ ਸਹੀ ਗੱਲ,
ਹੂੰ
ਇਹ ਸੋਚਣਾ ਚਾਹੀਦਾ ਵੀਰੇ।
ਸਹੀ ਗੱਲ ਆ ਵੀਰੇ। ਲੈ ਸਾਰੇ ਬੰਦੇ ਨਾ ਜੇ ਇੱਕੋ ਗੱਲ ਸੋਚਣ ਵੀਰੇ, ਬਹੁਤ ਜ਼ਿਆਦਾ ਫਰਕ ਪੈ ਜੂਗਾ।
ਲੈ ਯਾਰ, ਕ੍ਰਾਂਤੀ ਆਜੂ
ਆਹ ਆਹ ਬੂਟੇ ਦੇਖ ਲੈ ਕਿੰਨੇ ਨੇ, ਜੇ ਇੰਨੇ ਨੇ ਕੱਲਾ ਕੱਲਾ ਦੋ ਦੋ ਬੰਦੇ ਲਾਉਣ ਕਿੰਨਾ ਬੂਟਾ ਹੋ ਜੂ ਸੜਕਾਂ ਤੇ।
ਬਸ। ਹੂੰ
ਇਹ ਸਰਪੰਚਾਂ ਨੂੰ ਵੀ ਚਾਹੀਦਾ ਵੀਰੇ, ਹਰ ਇੱਕ ਪਿੰਡ ਦੇ ਸਰਪੰਚਾਂ ਨੂੰ ਨਾ।
ਬਿਲਕੁਲ, ਹਰ ਇੱਕ ਪੰਚਾਇਤ ਨੂੰ ਚਾਹੀਦਾ ਯਾਰ, ਜੇ ਜ਼ਿਆਦੇ ਨਹੀਂ ਤਾਂ ਜੇ ਪਿੰਡ ਪੱਧਰ ਤੇ ਪੰਜ ਸੌ ਬੂਟਾ ਦਾ ਬਾਈ ਬਹੁਤਾ ਨਹੀਂ ਹੈਗਾ।
ਹਾਂ,
ਹਾਂ ਸਹੀ ਗੱਲ ਆ ਵੀਰੇ,
ਹਾਂ, ਪਿੰਡ ਪੱਧਰ ਤੇ
ਜਿੰਨੀਆਂ ਮੋਟਰਾਂ ਨੇ, ਜਿੰਨੀਆਂ ਸੜਕਾਂ ਨੇ, ਆਲੇ ਦੁਆਲੇ ਲਾ ਲਓ ਯਾਰ।
ਹਾਂ ਲਾ ਦੇਣ ਯਾਰ, ਚਾਹੇ ਕਿਸੇ ਦੀ ਮੋਟਰ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਸਹੀ ਗੱਲ ਆ। ਨਰੇ ਦੇਖ ਵੀਰੇ ਮੇਰੀ ਗੱਲ ਸੁਣ, ਸਰਕਾਰ ਨੇ ਨਰੇਗਾ ਦਿੱਤੀ ਹੋਈ ਆ, ਨਰੇਗਾ ਤੋਂ ਲਵਾਉਣੇ ਨੇ ਇਹਨਾਂ ਨੇ, ਠੀਕ ਆ।
ਜਿੱਥੇ ਜਗ੍ਹਾ ਮਿਲਦੀ ਆ ਉੱਥੇ ਲਾਇਆ ਉਹ।
ਇਹ ਮੂਹਰੇ ਹੋ ਕੇ ਬਸ ਇੰਨਾ ਕੁ ਕਰਨਾ ਇਹਨਾਂ ਨੇ ਵੀ ਇਹ ਲਿਆ ਕੇ ਤਾਂ ਦੇ ਸਕਦੇ ਨੇ, ਠੀਕ ਨੀ ਗੱਲ?
ਹਾਂ ਬਿਲਕੁਲ। ਹਾਂ, ਪੁੰਨ ਵੀ ਨਹੀਂ ਘੱਟ ਸਕਦੇ ਵਾਧੂ ਦਾ।
ਹੁਣ ਨਹੀਂ ਇਹਨਾਂ ਦੇ ਜਵਾਕ ਇਹਨਾਂ ਦੇ ਅੱਗੇ ਕੰਮ ਆਉਣਗੇ। ਠੀਕ ਆ ਬੀਬੀ, ਲਾ ਦਿੰਦੇ ਆ, ਕੋਈ ਲਾ ਦਿੰਦੇ ਆ, ਲਾ ਦਿੰਦੇ ਆ ਜੀ।
ਅਸੀਂ ਬੂਟੇ ਲਾਉਣ ਲੱਗੇ ਸੀ, ਬੀਬੀ ਨੇ ਕੱਦੂਆਂ ਦੀ ਬੇਲ ਦੇ ਬੂਟੇ ਦੇ ਤੇ, ਉਹ ਬੀ ਦੇ ਤੇ।
ਲੈ ਵੀ ਬੂਟੇ ਲਾਉਣ ਲੱਗੇ ਸੀ ਆ, ਮਾਤਾ ਜੀ ਨੇ ਇੱਕ ਕੱਦੂਆਂ ਦੀ ਬੇਲ ਦੇ ਬੂਟੇ ਵੀ ਦੇ ਦੇ ਵੀ, ਕਹਿੰਦੇ ਲਾਇਓ ਵੀ ਬਹੁਤ ਕੱਦੂ ਲੱਗਦੇ ਨੇ।
ਹਾਂ ਵਾਧੂ
ਇਹ ਵੀ ਲਾ ਦਾਂਗੇ ਨਾਲ,
ਕੰਮ ਆਉਣਗੇ।
ਕੋਈ ਤਾਂ ਖਾਊਗਾ।
ਉਦੋਂ ਜਿਹੜਾ ਮੁੰਡਾ ਆਇਆ ਸੀ।
ਬਾਕੀ ਤਰਨ ਗਰੇਵਾਲ ਬਾਈ ਸੇਵਾ ਫੁੱਲ ਕਰ ਰਿਹਾ ਅੱਜ, ਗਰਮੋ ਗਰਮੀ ਹੋਇਆ ਪਿਆ।
ਆਹ ਦੇਖ ਲਾ ਤਾਂ। ਮਾਂ ਵੀਰੇ, ਮਾਂ ਵੀਰੇ ਟੋਏ ਇੰਨੇ ਇੰਨੇ ਕੁ ਬਹੁਤ ਨੇ ਜਿੰਨੇ
ਮੈਂ ਕਹਿੰਦਾ ਜਮਾਂ ਹੀ ਪੂਰੀ ਵਧੀਆ
ਹਾਂ ਹਾਂ, ਟੋਏ ਬਹੁਤ ਨੇ ਵੀਰੇ, ਟੋਏ ਪੂਰੇ ਘੈਂਟ ਨੇ।
ਲੋਕੇਸ਼ਨ ਬਣਦੀ ਐ ਐਨ। ਗੱਲ ਤਾਂ ਇਹ ਆ ਪਾਲਣ ਦੀ ਆ ਬਾਈ, ਜੇ ਪਲ ਜਾਣ ਇੰਨੇ ਕੁ ਵੀ ਆਪਣੇ ਹੱਥੋਂ ਪਲ ਜਾਣ ਨਾ।
ਵੀਰੇ ਹੁਣ ਆਪਾਂ ਸਾਂਭਣੇ ਵੀ ਨੇ ਆਪਣੀ।
ਇੰਨੀ ਗੱਲ ਆ। ਚੱਲ ਇੱਥੇ ਆਪਾਂ ਵੀ ਕੰਮ ਕਰਕੇ ਲੰਘ ਜਾਣਾ, ਬਥੇਰਿਆਂ ਨੇ ਆਉਣਾ ਜਾਣਾ,
ਹਾਂ
ਹੂੰ
ਯਾਦ ਤਾਂ ਕਰਨਗੇ ਕਿ ਹਾਂ ਵੀ ਕਿਸੇ ਕੋਈ ਬੂਟਾ ਲਾ ਕੇ ਗਿਆ ਸੀ।
ਵੀ ਹਾਂ ਕਹਿੰਦੇ ਲੈ।
ਲਾ ਕੇ ਗਿਆ ਸੀ, ਹਾਂ ਕੋਈ ਸ਼ੱਕ ਨਹੀਂ ਇਹ 'ਚ ਬਾਈ। ਬਹੁਤ ਵਧੀਆ ਸੋਚ ਆ, ਤਿੰਨਾਂ ਦੀ ਸੋਚ ਇੱਕੋ ਜਿਹੀ ਰਲ ਗਈ ਹੈਂ, ਇਹ ਕੋਈ ਰਿਜ਼ਲਟ ਦਿਖਾਊਗੀ।
ਹਾਂ, ਸਹੀ ਗੱਲ ਆ ਵੀਰੇ,
ਬਸ ਹੁਣ ਸਾਉਣ ਦੇ ਮੀਂਹ ਮੂੰਹ ਪਈ ਜਾਣ, ਜੜੇ ਆਉਣ ਪਰੇ।
ਜਾਣੀ ਮੈਂ ਕਹਿੰਦਾ ਚੱਲ ਪਿਛਲੇ ਸਾਲ ਤਾਂ ਤਿੰਨ ਕਛਾਰੇ ਤਿੰਨ ਚਾਰ ਲਾਏ ਸੀ ਬਾਈ ਆਪਾਂ ਦਰਖਤ ਸਤੰਬਰ 'ਚ, ਪਰ ਇਸ ਵਾਰ ਬਾਈ ਜੇ ਜ਼ਿਆਦਾ ਨਹੀਂ ਆਪਾਂ ਲਾਤੇ, ਮੈਂ ਕਹਿੰਦਾ ਵੀ ਤੀਹ ਚਾਲੀ ਬੂਟੇ ਤਾਂ ਹੈਂ, ਤੀਹ ਚਾਲੀ ਬੂਟਿਆਂ ਨਾਲ ਕਿੰਨਾ ਫਰਕ ਪੈ ਜਾਣਾ ਜੇ ਹਰ ਇੱਕ ਬੰਦਾ ਲਾਈ ਜਾਊ।
ਹਾਂ ਆਰਾਮ ਨਾਲ, ਆਰਾਮ।
ਸੇਵਾ ਹੀ ਹੈ ਤਾਂ, ਇਹ ਤਾਂ ਧਰਤੀ ਮਾਂ ਲਈ ਸੇਵਾ ਇਹ ਵਧੀਆ ਉੱਤਮ ਸੇਵਾ ਏ।
ਸਹੀ ਗੱਲ।
ਇੱਥੇ ਜਿਹਨੂੰ ਪਟਨਾ ਵੀਰੇ ਇੱਕ ਨਾ।
ਲਓ ਜੀ ਕਰਤਾ ਬੱਬੂ ਨੇ ਹੋਲ ਨੇ,
ਲਓ ਵੀ
ਇਹ ਯਾਦ ਵਾਸਤੇ ਹੁੰਦੀ ਆ ਬਾਈ। ਮੇਰੇ ਨਾਲ ਇੱਕ ਮੇਰੇ ਕੋਲ ਦੁਕਾਨ ਹੁੰਦੀ ਸੀ ਪਿੰਡ, ਕਹਿ ਲਾ ਵੀ ਦੋ ਹਜ਼ਾਰ ਇੱਕ ਦੇ ਗੇੜ 'ਚ।
ਸਹੀ ਗੱਲ ਆ ਵੀਰੇ,
ਹੂੰ
ਹੁਣ ਉੱਥੋਂ ਮੈਂ ਜਾਂ ਲੰਘਦਾ ਬਾਈ, ਉਹ ਨਿੰਮਾਂ ਖੜੀਆਂ ਦੇਖਦਾ, ਮੈਨੂੰ ਅੱਜ ਵੀ ਜਾਣੀ ਕਿ ਐਂ ਵਧੀਆ ਲੱਗਦਾ ਆਪਣੇ ਆਪ ਨੂੰ ਵੀ ਯਾਰ ਮੇਰੇ ਹੱਥ
ਹਾਂ,
ਵੀ ਆਪਾਂ ਨੇ ਲਾਏ ਨੇ ਹਨਾ।
ਦੀਆਂ, ਹਾਂ ਵੀ ਤਿੰਨ ਬੂਟੇ ਇਹ ਬਾਈ ਮੇਰੇ ਹੱਥ ਦੇ ਲਾਏ ਹੋਏ ਨੇ।
ਉਹ ਨਹੀਂ ਸੀ ਬਈ ਰੱਬ ਦਾ ਰੇਡੀਓ ਜਿਹੜੀ ਟੂ ਫਿਲਮ ਆ, ਉਹਦੇ ਵਿੱਚ ਉਹ ਤਰਸੇਮ ਜੱਸੜ ਜਾਣੀ ਕਿ ਨਾਨਕਿਆਂ ਦੇ ਜਾਣੋਂ ਹਟ ਜਾਂਦਾ।
ਹੂੰ ਹੂੰ
ਉਹਦੇ ਮਾਮੇ ਕਹਿੰਦੇ ਵੀ ਅਸੀਂ ਉਹ ਜਿਹੜਾ ਦਰਖਤ ਲੱਗਿਆ ਪਿਆ ਸੀ, ਕਹਿੰਦੇ ਅਸੀਂ ਇਹਨੂੰ ਦੇ ਦੇਖ ਤੇ ਵੀ ਤੈਨੂੰ ਦੇਖੀ ਗਏ ਆ ਵੀ ਐਡਾ ਤੂੰ ਹੋ ਗਿਆ ਹੋਵੇਂਗਾ।
ਹੂੰ ਹੂੰ ਹੂੰ
ਹਾਂ, ਸਹੀ ਗੱਲ ਆ।
ਦੇਖ ਲੈ ਬਈ ਉਹ ਕਈ ਸਾਲ ਕਹਿੰਦਾ ਨਾਨਕੇ ਨਹੀਂ ਗਿਆ ਸੀ।
ਹਾਂ, ਸਹੀ ਗੱਲ ਆ।
ਹਾਂ
ਲੈ ਵੀ ਕਰਨ ਵੀਰੇ ਤੂੰ ਲਾ
ਲਾ ਭਾਈ ਆਪਦੇ ਹੱਥ ਨਾਲ, ਆ ਜਾ ਇੱਧਰ।
ਲੈ, ਰੱਬ ਦਾ ਨਾਮ ਬਾਬੇ ਨਾਨਕ ਦਾ ਲਾ ਦੇ।
ਆ
ਵਾਹਿਗੁਰੂ ਸੱਚੇ ਪਾਤਸ਼ਾਹ।
ਲੈ ਕਹੀ ਲੈ ਲੈ ਵੀਰੇ।
ਇੱਥੇ ਤਾਂ ਹੋਊ ਬੂਟਾ ਬਹੁਤ ਵਧੀਆ ਬਾਈ, ਉਹਦੇ ਪੈਰਾਂ 'ਤੇ ਹੋ ਗਏ ਦੇਖ ਲਾ ਉਹ ਦੋ ਤਿੰਨ ਦਿਨਾਂ 'ਚ।
ਹਾਂ, ਬਹੁਤ ਵਧੀਆ ਵੀਰੇ। ਚੱਲ ਇੰਨਾ ਸ਼ੁਕਰ ਪਰਮਾਤਮਾ ਨੇ ਮੀਂਹ ਪਾਤਾ।
ਨਹੀਂ ਪਤਾ।
ਚੱਲ ਵੀ ਜੱਗੀ ਲਾ ਭਾਈ।
ਉਹ ਵੀ ਲਾ ਦਿੰਦੇ ਆ ਰੱਬ ਦਾ ਨਾਂ ਲੈ ਕੇ, ਬੂਟਾ ਤਾਂ ਲਾਉਣਾ ਚਾਹੀਦਾ
ਆ ਲੈ ਵੀਰੇ।
ਬਿਲਕੁਲ।
ਕਰਮ ਵਾਲਿਆਂ ਨੂੰ।
ਲੈ ਵੀਰੇ ਬੱਬੂ ਚੱਕ ਚੱਕ ਕੇ ਫੜਾ ਰਿਹਾ ਹੁਣ ਤਾਂ ਬੂਟੇ ਲਾਉਣੇ ਬਣਦੇ ਆ।
ਹਾਂ, ਸਹੀ ਗੱਲ ਆ।
ਬਿਲਕੁਲ।
ਆ ਟਾਹਲੀ ਆ ਬਾਈ।
ਹਾਂ, ਇਹ ਤਾਂ ਬਾਈ ਜੇ ਕਿਤੇ ਨਿੰਮ ਲੱਗ ਜਵੇ ਨਾ, ਉਹਦੇ ਵਰਗੀ ਰੀਸ ਨਹੀਂ
ਹਾਂ
ਨਿੰਮਾਂ ਵੀਰੇ ਬਹੁਤ ਜ਼ਿਆਦਾ ਘੱਟ
ਹੈਗੀ।
ਪਿਓਰ ਨਿੰਮ।
ਹੁੰਦੀਆਂ ਨੇ ਨਿੰਮਾਂ।
ਹਾਂ,
ਵੈਸੇ ਹੈਗੀਆਂ ਸੀ ਆਪਣੇ ਕੋਲ ਚਾਰ ਪੰਜ, ਉਹ ਆਪਾਂ ਨੇ ਲਾਤੀਆਂ ਉੱਥੇ ਮੂਹਰੇ।
ਤੈਨੂੰ ਯਾਰ ਮੈਂ ਦੱਸਦਾ, ਸਾਡੇ ਘਰੇ ਦੋ ਨਿੰਮਾਂ ਨੇ। ਮੇਰੇ ਨਾਨੇ ਦੀ ਉਮਰ ਨੱਬੇ ਸਾਲ ਦੇ ਗੇੜ 'ਚ ਆ।
ਹੂੰ
ਅੱਜ ਤਾਈਂ ਉਹਨੂੰ ਮੈਂ ਬੁਰਸ਼ ਕਰਦੇ ਨੂੰ ਨਹੀਂ ਦੇਖਿਆ ਹੈਗਾ।
ਠੀਕ ਆ, ਇੱਕ ਵੀ ਉਹਦੀ ਦੰਦ ਜਾੜ ਨੂੰ ਕੀੜਾ ਨਹੀਂ ਹੈਗਾ। ਨਿੰਮ ਦੀ ਦਾਤਣ ਕਰਨੀ ਆ, ਦੇਖ ਲੈ।
ਇਹ ਸਹੀ ਗੱਲ ਹੈ ਬਾਈ।
ਇਹ ਤਾਂ ਆਪਾਂ ਨੇ ਹੁਣ ਛੱਡਤੀਆਂ ਬਾਈ।
ਹਾਂ, ਆ ਆ ਗਏ ਜਿਹੜੇ ਕੋਲਗੇਟ ਜੇ ਇਹਨਾਂ ਨੇ ਕੰਮ ਖਰਾਬ ਕਰਤਾ।
ਇਹ ਪੁਰਾਣੀਆਂ ਗੱਲਾਂ ਬਾਈ ਕਿਤੇ ਬਜ਼ੁਰਗਾਂ ਦੀਆਂ ਉਹੀ ਸੀਗੀਆਂ, ਤੱਤ ਵਾਲੀਆਂ ਸੀਗੀਆਂ ਪੂਰੀਆਂ, ਤੱਤ ਕੱਢੇ ਵੇ ਸੀ ਉਹਨਾਂ ਨੇ।
ਸਹੀ ਗੱਲ ਆ ਵੀਰੇ। ਚੱਲ ਬਾਈ, ਸਭ ਨੂੰ ਚਾਹੀਦਾ ਯਾਰ ਵੀਰੇ। ਹੁਣ ਪਤਾ ਕੀ ਗੱਲ ਆ, ਹਰ ਇੱਕ ਦਿਮਾਗ ਯਾਰ ਹੋਰ ਨਹੀਂ ਕੋਈ ਯਾਰ, ਇੱਕ ਇੱਕ ਦੋ ਦੋ ਬੂਟੇ ਨਹੀਂ ਜ਼ਿਆਦੇ ਵੀਰੇ, ਇੰਨੇ ਕੁ ਦਾ ਬੰਦਾ ਹਰ ਕੋਈ ਲਾ ਸਕਦਾ ਯਾਰ।
ਹਾਂ
ਆਪਾਂ ਸਾਹ ਲੈਂਦੇ ਆ ਵੀਰੇ, ਇਹਨਾਂ ਦੀ ਬਦੌਲਤ ਆਪਾਂ ਸਾਹ ਲੈਂਦੇ ਆ, ਠੀਕ ਨਹੀਂ?
ਹਾਂ, ਇਹਨਾਂ ਦੀ ਬਦੌਲਤ ਸਾਹ ਲੈਂਦੇ ਆ। ਇਹ ਪਤਾ ਬੱਬੂ ਕੀ ਆ ਗੱਲ ਯਾਰ,
ਗੱਲ ਸੋਚਦੀ ਆ।
ਹਾਂ
ਸੋਚ ਦੀ ਵੀ ਆ, ਬਾਕੀ ਵੀਰੇ ਹੱਥ ਹਿਲਾਉਣ ਦੀ ਆ, ਠੀਕ ਆ ਨਾ।
ਹਾਂ,
ਹੁਣ ਜੇ ਕਿਸੇ ਨੇ ਕਹੀ ਚੱਕ ਕੇ ਤੁਰਨਾ ਹੀ ਨਹੀਂ, ਬੂਟਾ ਲੈ ਕੇ ਤੁਰਨਾ ਹੀ ਨਹੀਂ, ਉਹ ਲਾਊ ਕਿੱਥੋਂ?
ਲਾਊ ਕਿੱਥੋਂ? ਸਹੀ ਗੱਲ ਆ ਬਾਈ।
ਹੁਣ ਗੱਲਾਂ ਤਾਂ ਮਰੀ ਜਾਣਗੇ ਇਹ ਬਥੇਰੀਆਂ ਵੀ ਦਰਖਤ ਘਟ ਗਏ ਹੈਂ, ਪਰ ਲਾਉਣੇ ਨਹੀਂ, ਗਰਾਊਂਡ ਲੈਵਲ 'ਤੇ ਕੰਮ ਨਹੀਂ ਕਰਨਾ ਹੈਗਾ।
ਹਾਂ, ਘਟ ਗਏ ਪਰ ਲਾਉ ਹਾਂ ਲਾਉਣੇ ਲਾਉਣੇ ਕਿੰਨੇ ਨੇ ਲਾਉਣੇ ਵੀ ਵੀਰੇ ਆਪਾਂ ਨਹੀਂ ਨੇ, ਆਪਾਂ ਨੇ ਸਭ ਨੇ ਮਿਲ ਕੇ ਲਾਉਣੇ ਨੇ, ਠੀਕ ਨੀ?
ਬਿਲਕੁਲ ਗਰਾਊਂਡ ਲੈਵਲ 'ਤੇ ਕੰਮ ਨਹੀਂ ਕਰਦੇ ਹੈਗੇ।